Samana ਚ ਹੋਏ ਜਿਹੜਾ ਸੜਕ ਹਾਦਸਾ ਹੋਇਆ ਥਾ, ਟਿੱਪਰ ਔਰ ਇਨੋਵਾ ਕਾਰ, ਜਿਸ ਦੇ ਵਿੱਚ ਸੱਤ ਬੱਚੇ ਮੌਤ ਕੇ ਮੂੰਹ ਚਲੇ ਗਏ। ਅੱਜ ਸੱਤਵੇਂ ਬੱਚੇ ਦਾ antim ardas ਕੀਤੀ ਗਈ, ਜਿਸ ਦੇ ਵਿੱਚ ਇਸ ਇਲਾਕੇ ਦੇ ਰਾਜਨੀਤਿਕ, ਸਮਾਜਿਕ ਤੇ ਧਾਰਮਿਕ ਸੰਸਥਾਵਾਂ ਦੇ ਆਗੂਆਂ ਨੇ ਉਨ ਪਰਿਵਾਰਾਂ ਨੂੰ, ਉਨ ਬੱਚਿਆਂ ਨੂੰ ਸ਼ਰਧਾਂਜਲੀ ਦਿੱਤੀ। ਇਸ ਮੌਕੇ ਤੇ ਸਾਬਕਾ ਮੰਤਰੀ ਵਿਜੇਂਦਰ ਸਿੰਗਲਾ, ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਔਰ ਸਾਬਕਾ ਮੰਤਰੀ ਔਰ ਮੌਜੂਦਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਔਰ ਸਾਬਕਾ ਵਿਧਾਇਕ ਸਮਾਣਾ ਕਾਕਾ ਰਜਿੰਦਰ ਸਿੰਘ ਨੇ ਵੀ ਇਸ ਜਿੰਨੇ ਬੱਚੇ, ਸੱਤ ਬੱਚੇ ਹੈ ਜਿਹੜੇ ਕਿ ਪਰਮਾਤਮਾ ਕੇ ਚਰਨਾਂ 'ਚ ਚਲੇ ਗਏ ਹੈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਲੇਕਿਨ ਹਰੇਕ ਦੇ ਮਨ ਦੇ ਵਿੱਚ ਇਹੀ ਕਸ਼ਿਸ਼ ਹੈ ਕਿ ਇਨ ਬੱਚਿਆਂ ਦਾ ਜਿਹੜਾ ਹਾਦਸੇ ਜਾਨ ਗਈ ਹੈ, ਇਨ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਅਸੀਂ ਗੱਲਬਾਤ ਕਰਦੇ ਹਾਂ, ਜਿਹੜੇ ਕਿ ਇਹ ਵਿਧਾਇਕ ਸਾਹਿਬ ਔਰ ਮੰਤਰੀ ਆਏ ਹੈ, ਗੱਲਬਾਤ ਕਰਦੇ ਹਾਂ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ, ਜਿਹੜਾ ਪਰਚਾ ਦਰਜ ਹੋਇਆ ਉਹ ਅੱਜ ਤੱਕ ਕਦੇ ਪਰਚਾ ਦਰਜ ਨਹੀਂ ਹੋਇਆ। ਔਰ ਇਹ ਪਰਚਾ ਜਿਹੜਾ ਦਰਜ ਹੋਇਆ, ਇਹ ਹੋਇਆ ਵੀ ਆ ਜਿਹੜਾ ਪ੍ਰੀ ਲੀਜ਼ ਲਈ ਹੋਈ ਆ ਉਹ 'ਤੇ ਵੀ, ਜਿਹੜਾ ਓਨਰ ਆ ਉਹ 'ਤੇ ਵੀ ਪਰਚਾ ਜਿਹੜਾ ਦਰਜ ਹੋਇਆ, ਡਰਾਈਵਰ ਤੇ ਤਾਂ ਪਰਚਾ ਦਰਜ ਹੋਣਾ ਹੀ ਹੋਣਾ, ਔਰ ਜਿਹੜੀ ਧਾਰਾ ਲੱਗੀ ਆ ਉਹ ਅੱਜ ਤੱਕ ਲੱਗੀ ਨਹੀਂ। ਸੋ ਇਸ ਕਰਕੇ ਸਾਡੇ ਵੱਲੋਂ ਬਿਲਕੁਲ ਪੂਰਾ ਜ਼ੋਰ ਦੇ ਕੇ ਇਨਸਾਫ ਦਿਵਾਉਣ ਦੀ ਹਰ ਤਰ੍ਹਾਂ ਦੀ ਕੋਸ਼ਿਸ਼ ਹੈ ਜਿਹੜੀ ਪਰਿਵਾਰਾਂ ਨੂੰ ਕੀਤੀ, ਕਿਉਂਕਿ ਜਿਨ੍ਹਾਂ ਦੇ ਬੱਚੇ ਚਲੇ ਗਏ ਉਹਨਾਂ ਤਾਂ ਇਹੀ ਆਸ ਹੈ ਕਿ ਸਾਨੂੰ ਇਨਸਾਫ ਮਿਲੇ। ਸੋ ਉਹਦੇ ਨਾਲ ਕੋਈ ਕੋਤਾਹੀ ਨਹੀਂ ਵਰਤੀ ਜਾਊਗੀ, ਹਰ ਤਰ੍ਹਾਂ ਦਾ ਜਿੰਨਾ ਹੋ ਸਕੂਗਾ ਇਹਦਾ, ਜੇ ਆਪ ਵੀ ਇਹਦੀ ਸਾਨੂੰ ਕੋਈ ਉਹ ਕਰਨੀ ਪਈ, ਉਹਦਾ ਫਾਲੋ ਅਪ ਕਰਨਾ ਪਿਆ, ਉਹ ਵੀ ਕਰਾਂਗੇ। ਸੋ ਕਿਉਂਕਿ ਪਰਿਵਾਰਾਂ ਨੂੰ ਜੇ ਇਨਸਾਫ ਮਿਲ ਜੇ, ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ।
ਪਰਿਵਾਰ ਇੱਕ ਚੀਜ਼ ਦੀ ਕਹਿ ਰਹੇ ਹੈ ਜੀ, ਦੇਖੋ ਤੁਸੀਂ ਵੀ ਜਾ ਰਹੇ ਹੋ, ਲੇਕਿਨ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਉਨ ਪਰਿਵਾਰਾਂ ਜਿਨ੍ਹਾਂ ਦੇ ਦੋ ਦੋ ਬੱਚੇ ਚਲੇ ਗਏ, ਉਹਨਾਂ ਦੇ ਘਰ ਨਹੀਂ ਗਿਆ। ਨਾ ਡੀਸੀ ਮੈਡਮ ਆਏ ਹੈ, ਨਾ ਐਸਐਸਪੀ ਆਇਆ ਹੈ, ਨਾ ਪੰਜਾਬ ਦਾ ਕੋਈ ਮੰਤਰੀ ਉਹਨਾਂ ਦੇ ਘਰ। ਮੰਨ ਲਓ ਸਰਕਾਰ ਜਿਸ ਤਰ੍ਹਾਂ ਹਰ ਥਾਂ ਚਲੀ ਜਾਂਦੀ ਹੈ।
ਦੇਖੋ, ਤੁਹਾਨੂੰ ਸ਼ਾਇਦ
ਉਹਨਾਂ ਦੇ ਕਹਿਣਾ ਹੈ ਵੀ ਜਿਹੜੇ ਸ਼ਰਾਬ ਕਾਂਡ ਹੋਇਆ ਉਹਦੇ ਵਿੱਚ ਤੋਂ ਬੋਲੇ ਦਿੱਲੀ ਕੇ ਬੰਦੇ ਫੜ ਲਏ ਗਏ, ਇਹ ਕਿਉਂ ਨਹੀਂ ਫੜੇ ਜਾ ਰਹੇ?
ਨਹੀਂ, ਮੈਂ ਦੱਸਣਾ ਚਾਹੁੰਦਾ, ਜਿਹੜਾ ਸਾਰੇ ਪਰਿਵਾਰਾਂ ਦੇ ਘਰੇ ਸਾਡੇ ਮੰਤਰੀ ਜੀ ਆ ਕੇ ਗਏ ਨੇ ਬਾਕਾਇਦਾ, ਸੀਐਮ ਸਾਹਿਬ ਨੇ ਉਹਨਾਂ ਦੀ ਡਿਊਟੀ ਲਾਈ, ਉਹ ਹਰ ਇੱਕ ਘਰ ਦੇ ਜਾ ਕੇ ਆਏ ਨੇ। ਇੱਕ ਪਰਿਵਾਰ ਉਸ ਦਿਨ ਉਰੇ ਕੁਦਰਤੀ ਹੈ ਨਹੀਂ ਸੀ, ਉਹ ਬਾਹਰ ਗਏ ਹੋਏ ਸੀ, ਸੋ ਉਹਨਾਂ ਦੇ ਘਰ ਨੂੰ ਛੱਡ ਕੇ ਬਾਕੀ ਸਭ ਦੇ ਜਾ ਕੇ ਆਇਆ। ਅਣਹੋਣੀ ਘਟਨਾ ਹੋਈ ਆ, ਇਹਦੇ 'ਚ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਦੇਖੋ ਸਾਰਾ ਸ਼ਹਿਰ, ਸਾਰਾ ਪੰਜਾਬ ਇਸ ਦੁੱਖ ਦੀ ਘੜੀ 'ਚ ਪਰਿਵਾਰਾਂ ਨਾਲ ਖੜ੍ਹਾ ਹੈ। ਸੋ ਮੈਂ ਤਾਂ ਕਿਉਂਕਿ ਮੇਰਾ ਤਾਂ ਆਪਣੇ ਲੋਕ ਨੇ, ਆਪਣੇ ਭਰਾ ਨੇ, ਮੈਂ ਤਾਂ ਚਾਹੇ ਮੇਰਾ ਪੋਟਾ ਪੋਟਾ ਕੱਟ ਲੈਣ, ਮੈਂ ਤਾਂ ਤਾਂ ਵੀ ਇਹਨਾਂ ਦੀ ਦੁਹਾਈ ਦੇਣੀ ਹੈ। ਸੋ ਇਸ ਕਰਕੇ ਇਹ ਮੇਰੇ ਆਪਦੇ ਪਰਿਵਾਰ ਨੇ, ਮੈਂ ਇਹਨਾਂ ਦਾ ਹਰ ਤਰ੍ਹਾਂ ਦੀ ਜਿਹੋ ਜਿਹੀ ਵੀ ਹੈਲਪ ਹੋਊਗੀ ਉਹ ਸਾਰੀ ਕਰਾਂਗੇ।
ਦੇਖੋ, ਜੋ ਦੁਖਾਂਤ ਵਾਪਰਿਆ ਸਮਾਣੇ ਦੀ ਧਰਤੀ ਤੇ, ਇਸ ਤੋਂ ਵੱਡਾ ਦੁਖਾਂਤ ਵਾਪਰ ਨਹੀਂ ਸਕਦਾ। ਅੱਜ ਸਾਡਾ ਪਿਆਰਾ ਬੱਚਾ Krishna Bansal, ਉਹਨੂੰ ਸਾਰੀ ਅਸੀਂ ਇਲਾਕਾ ਨਿਵਾਸੀ ਸ਼ਰਧਾ ਸੁਮਨ ਭੇਟ ਕਰਨ ਵਾਸਤੇ ਇਕੱਠੇ ਹੋਏ ਹਾਂ। ਜਿਸ ਦਿਨ ਦਾ ਇਹ ਭਾਣਾ ਵਰਤਿਆ, ਉਸ ਦਿਨ ਦੇ ਹੀ ਅਸੀਂ ਸੰਸਕਾਰ ਵੀ ਕਰ ਰਹੇ ਆ, ਭੋਗ ਵੀ ਪਾ ਰਹੇ ਆ। ਬਹੁਤ ਮਾਯੂਸੀ ਵਾਲੇ ਹਾਲਾਤ ਨੇ, ਬੜੇ ਦੁੱਖ ਵਾਲੇ ਹਾਲਾਤ ਨੇ। ਜਿਨ੍ਹਾਂ ਪਰਿਵਾਰਾਂ ਦੇ ਨਾਲ ਇਹ ਹੋਇਆ ਉਹੀ ਜਾਣ ਸਕਦੇ ਆ। ਜਿਸ ਤਨ ਲਾਗੇ ਸੋ ਤਨ ਜਾਣੇ, ਕੋਈ ਨਾ ਜਾਣੇ ਪੀੜ ਪਰਾਈ। ਅੱਜ ਬਾਂਸਲ ਪਰਿਵਾਰ ਦਾ ਇਹ ਨੰਨਾ ਮੁੰਨਾ ਬੱਚਾ, ਪਿਆਰਾ ਬੱਚਾ, ਬਹੁਤ ਹੀ ਹੋਣਹਾਰ, ਲੜਾਈ ਵੀ ਲੜੀ ਹਸਪੀਟਲ ਦੇ ਵਿੱਚ, ਪਰ ਪਰਮਾਤਮਾ ਨੂੰ ਖੁਸ਼ੀ ਮਨਜ਼ੂਰ ਨਹੀਂ ਸੀ ਪਰਿਵਾਰ ਦੀ। ਪਰਮਾਤਮਾ ਦੇ ਅੱਗੇ ਅਰਜ਼ੋਈ ਕਰ ਸਕਦੇ ਆ। ਪਰ ਮੈਂ ਅੱਜ ਸਾਰਿਆਂ ਦੇ ਸਾਹਮਣੇ, ਸਾਰੇ ਹੀ ਆ ਰਹੇ ਹੈਗੇ ਆ, ਸਾਰੇ ਪੋਲੀਟੀਕਲ ਲੀਡਰ ਵੀ ਆ ਰਹੇ ਹੈਗੇ ਆ, ਸਾਡੇ ਸਤਿਕਾਰਯੋਗ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੀ ਹੋ ਕੇ ਗਏ ਆ, ਪ੍ਰਤਾਪ ਸਿੰਘ ਬਾਜਵਾ ਜੀ ਵੀ ਹੋ ਕੇ ਗਏ ਆ, ਗੌਰਮੈਂਟ ਦੇ ਵਜ਼ੀਰ ਸਾਹਿਬ ਵੀ ਹੋ ਕੇ ਗਏ ਆ, ਸਾਰੇ ਪੋਲੀਟੀਕਲ ਪਾਰਟੀਆਂ ਦੇ ਲੀਡਰ ਆ ਰਹੇ ਆ। ਮੈਂ ਅੱਜ ਇਸ ਦੇ ਵਿੱਚ ਇਹੀ ਬੇਨਤੀ ਕੀਤੀ ਹੈ ਵੀ ਇੰਨਾ ਡਰ ਤੇ ਸਹਿਮ ਦਾ ਮਾਹੌਲ ਕਿਉਂ ਹੈ ਸਾਡੇ ਸ਼ਹਿਰ ਸਮਾਣੇ ਦੇ ਵਿੱਚ? ਕੋਈ ਬੋਲ ਨਹੀਂ ਰਿਹਾ, ਦੁਖਾਂਤ ਐਡਾ ਵੱਡਾ। ਮੈਂ ਸਾਰਿਆਂ ਦੇ ਸਾਹਮਣੇ ਬੇਨਤੀ ਕੀਤੀ ਹੈ ਵੀ ਇਹਦੇ 'ਚ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ। ਜੋ ਇਹ ਦੁਰਘਟਨਾ ਵਾਪਰੀ ਹੈ, ਸਾਡੇ ਨੰਨੇ ਮੁੰਨੇ 7 ਬੱਚੇ ਸਾਡੇ ਹੱਥਾਂ 'ਚੋਂ ਚਲੇ ਗਏ, ਇਹਨਾਂ ਨਾਲ ਜੇ ਅਸੀਂ ਇਨਸਾਫ ਨਾ ਕਰ ਸਕੇ, ਸਾਨੂੰ ਕਿਸੇ ਨੇ ਮਾਫ ਨਹੀਂ ਕਰਨਾ। ਇਹਦੇ 'ਚ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ, ਇਹਦੇ 'ਚ ਕੋਈ ਹੈਂਕੀ ਪੈਂਕੀ ਨਹੀਂ ਹੋਣਾ ਚਾਹੀਦਾ। ਜੋ ਅਸਲ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਸ਼ਹਿਰ ਦੇ ਵਿੱਚ, ਮੈਂ ਉਹਨਾਂ ਗੱਲਾਂ 'ਚ ਪੈਣਾ ਨਹੀਂ ਚਾਹੁੰਦਾ, ਮੌਕਾ ਹੀ ਇਹੋ ਜਿਹਾ ਹੈਗਾ, ਸਾਰਾ ਕੁਝ ਪਤਾ ਸ਼ਹਿਰ ਵਾਲਿਆਂ ਨੂੰ ਵੀ ਹੋਇਆ ਕੀ ਹੈਗਾ। ਇਹ ਗੱਲਾਂ ਸਾਹਮਣੇ ਆਉਣੀਆਂ ਚਾਹੀਦੀਆਂ ਔਰ ਮੈਂ ਇਹ ਸਮਝਦਾ ਵੀ ਇਸ ਦੇ ਨਾਲ ਇਹ ਜਿਹੜੇ ਮਾਪੇ ਨੇ, ਜਿਹੜੇ ਮਾਂ-ਬਾਪ ਨੇ, ਜਿਹੜੇ ਪਰਿਵਾਰ ਨੇ, ਉਹਨਾਂ ਨੂੰ ਧਰਾਸ ਮਿਲੂਗੀ ਇਸ ਦੇ ਨਾਲ। ਬਸ ਮੈਂ ਇਹੀ ਬੇਨਤੀ ਕੀਤੀ ਹੈ।
ਪਰਿਵਾਰ ਕਹਿ ਰਿਹਾ ਹੈ ਕਿ Bhog ਜਿਸ ਤਰ੍ਹਾਂ ਪੈ ਗਿਆ ਸੱਤਵੇਂ ਬੱਚੇ ਦਾ ਵੀ, ਜੇ ਸਾਨੂੰ ਇਨਸਾਫ ਨਾ ਮਿਲਿਆ ਅਸੀਂ ਸੰਘਰਸ਼ ਕਰਾਂਗੇ, ਜਾਵਾਂਗੇ ਡੀਸੀ ਐਸਐਸਪੀ ਤੁਹਾਡੀ ਸਰ ਪਾਰਟੀ।
ਅਸੀਂ ਸਾਰੇ ਪਰਿਵਾਰਾਂ ਦੇ ਨਾਲ ਹੈ, ਅਸੀਂ ਸਾਰੇ ਪਰਿਵਾਰਾਂ ਦੇ ਨਾਲ ਹੈ, ਜੋ ਹੁਕਮ ਲਾਵਾਂਗੇ, ਜੇ ਇਨਸਾਫ ਨਾ ਮਿਲਿਆ ਤਾਂ ਅਸੀਂ ਪਰਿਵਾਰਾਂ ਦੇ ਨਾਲ ਖੜੇ ਹੋ ਕੇ ਇਨਸਾਫ ਦਵਾਵਾਂਗੇ।
ਸਾਬਕਾ ਵਿਧਾਇਕ ਰਜਿੰਦਰ ਸਿੰਘ ਜਿਨ੍ਹਾਂ ਨੇ ਕਿਹਾ ਕਿ ਇਹ ਜਿਹੜੇ 7 ਬੱਚੇ ਮਾਸੂਮ ਬੱਚੇ ਸੀ ਜਿਹੜੇ ਕਿ ਇਸ ਹਾਦਸੇ ਵਿੱਚ ਚਲੇ ਗਏ ਹੈ, ਇਨ ਬੱਚਿਆਂ ਨੂੰ ਜੇ ਇਨਸਾਫ ਨਾ ਮਿਲਿਆ, ਜਿਸ ਤਰ੍ਹਾਂ ਪਰਿਵਾਰ ਬੜੇ ਦੁਖੀ ਮਨ ਤੋਂ ਆਪਣੇ ਜਿਹੜੇ ਜਜ਼ਬੇ ਨੂੰ ਕਹਿ ਰਹੇ ਹੈ, ਉਹਨਾਂ ਕੇ ਮਨ ਦੀ ਜਿਹੜੀ ਗੱਲ ਹੈ ਉਸ ਦੇ ਲਈ ਉਹਨਾਂ ਨੇ ਇੱਕੋ ਗੱਲ ਕਹੀ ਵੀ ਸਾਨੂੰ ਸਾਡੇ ਬੱਚਿਆਂ ਦਾ ਇਨਸਾਫ ਚਾਹੀਦਾ ਹੈ। ਹੁਣ ਸਰਕਾਰ ਤੇ ਗੱਲ ਆਉਂਦੀ ਹੈ, ਅਧਿਕਾਰੀਆਂ ਤੇ ਗੱਲ ਆਉਂਦੀ ਹੈ ਵੀ ਜਿਹੜੇ ਕਥਿਤ ਜਿਹੜੇ ਨਾਮਜ਼ਦ ਕੀਤੇ ਗਏ ਮਾਮਲੇ ਦੇ ਵਿੱਚ ਜਿਹੜੇ ਮਾਲਿਕ ਹੈ ਉਸ ਟਿੱਪਰ ਦੇ, ਉਹ ਕਦੋਂ ਫੜੇ ਜਾਣਗੇ? ਇਸ ਤਰ੍ਹਾਂ ਦੀ ਗੱਲਾਂ ਹੋ ਰਹੀਆਂ। ਹੁਣ ਪੁਲਿਸ ਪ੍ਰਸ਼ਾਸਨ ਤੇ ਤਾਂ ਹੈ ਸਾਰਾ ਮਾਮਲਾ ਵੀ ਅੱਜ ਉਹਨਾਂ ਕੀ ਜ਼ਮਾਨਤਾਂ ਕੀ ਵੀ ਕੋਰਟ 'ਤੇ ਲੱਗੀ ਹੋਈ ਸੀ, ਕੱਲ ਜ਼ਮਾਨਤ ਨਹੀਂ ਹੋਈ, ਅੱਜ ਕੀ ਫੈਸਲਾ ਦਿਆ ਜੱਜ ਸਾਹਿਬਾਨ ਨੇ। ਲੇਕਿਨ ਪਰਿਵਾਰਾਂ ਦੇ ਵਿੱਚ ਇੱਕੋ ਹੈ ਕਿ ਸਾਡੇ ਬੱਚਿਆਂ ਕਾ, ਜਿਹੜੇ ਬੱਚੇ ਸਾਡੇ ਚਲੇ ਗਏ, ਸਾਡੇ ਬੱਚੇ ਮੁੜ ਕੇ ਨਹੀਂ ਆ ਸਕਦੇ, ਲੇਕਿਨ ਸਾਨੂੰ ਆਪਣੇ ਬੱਚਿਆਂ ਦਾ ਇਨਸਾਫ ਮਿਲਣਾ ਚਾਹੀਦਾ ਹੈ। ਇਹੀ ਉਹਨਾਂ ਦੀ ਅਪੀਲ ਹੈ ਸਰਕਾਰ ਦੇ ਅੱਗੇ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.